ਲਓ ਜੀ, ਬੈਠ ਚੁੱਕੇ ਹਾਂ ਅਸੀਂ ਨਾਰਵੇ ਓਸਲੋ ਦੀ local bus ਦੇ ਵਿੱਚ ਤੇ ਬੱਸ ਜਾ ਰਹੀ ਹੈ ਏਅਰਪੋਰਟ। ਆਈਏ ਸਰ, ਬੈਠੀਏ ਸਰ। ਸੋ ਬੱਸ ਦਾ ਸਫ਼ਰ ਇੰਜੋਏ ਕਰ ਰਹੇ ਹਾਂ ਜੀ ਅਸੀਂ। ਤੁਸੀਂ ਆਪਣੇ ਲੈਫਟ ਸਾਈਡ ਦੇਖੋਗੇ, ਤੁਹਾਨੂੰ ਬਰਫ਼ ਹੀ ਬਰਫ਼ ਨਜ਼ਰ ਆਊ। ਸਿੱਧਾ ਦੇਖੋਗੇ, ਉੱਥੇ ਵੀ ਬਰਫ਼। ਰਾਈਟ ਸਾਈਡ ਦੇਖੋਗੇ, ਉੱਥੇ ਵੀ ਬਰਫ਼। ਇਹ ਤਾਂ ਲੱਗਦਾ ਜਿੱਦਾਂ ਅਸੀਂ ਜੰਨਤ ਦੇ ਵਿੱਚ ਆ ਗਏ ਹੁੰਦੇ ਹਾਂ, ਜੰਨਤ। ਸੋ ਸਾਡੇ ਜਿਹੜਾ ਬੱਸ ਵਾਲਾ ਡਰਾਈਵਰ ਆ, ਉਹ ਹੈਗਾ ਜੀ ਪਾਕਿਸਤਾਨ ਤੋਂ। ਉਹ ਇਹ ਬਾਈ ਬੱਸ ਡਰਾਈਵਰ ਇੱਕ ਮਹੀਨੇ ਦਾ ਪੰਦਰਾਂ ਸੌ ਯੂਰੋ ਕਮਾਉਂਦਾ। ਅਪਰੋਕਸ ਮੰਨ ਕੇ ਚੱਲੋ ਤੁਸੀਂ ਡੇਢ ਲੱਖ ਰੁਪਇਆ ਇੰਡੀਅਨ ਰੁਪੀਸ ਦੇ ਹਿਸਾਬ ਨਾਲ ਬਾਈ ਨਾਰਵੇ ਦੇ ਵਿੱਚ ਕਮਾਈ ਕਰਦਾ। ਆਹ ਬੱਸ ਹੈ ਇੱਥੇ ਤੇ ਸਾਹਮਣੇ ਹੈਗਾ ਜੀ ਏਅਰਪੋਰਟ। ਇੱਥੇ ਨਾ ਜਿਹੜੀ ਪਬਲਿਕ ਟਰਾਂਸਪੋਰਟ ਆ, ਉਹੀ ਸਸਤੀ ਪੈਂਦੀ ਆ। ਬਾਕੀ ਅ, ਜਿੱਦਾਂ ਟੈਕਸੀ ਟੁਕਸੀ ਹੋ ਗਈ ਨਾ, ਉਹ ਬਹੁਤ ਜ਼ਿਆਦਾ ਕਾਸਟਲੀ ਪੈਂਦੀ ਹੈ। ਸੋ ਏਅਰਪੋਰਟ ਤੇ ਅਸੀਂ ਮਾਸੂਮ ਸ਼ਰਮਾ ਬਾਈ को ड्रॉप करके हम वापस जाएंगे ਓਸਲੋ ਸਿਟੀ ਸੈਂਟਰ।